ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ ਧੰਨਵਾਦ ਜੀ, ਤੁਸੀਂ ਆਫਰ ਵਾਲੇ ਸੂਟਸ ਨੂੰ ਆਪਣੇ ਨੂੰ ਬਹੁਤ ਵੀਡੀਓ ਨੂੰ ਪਿਆਰ ਦਿੱਤਾ। ਜਿਹੜੀ ਆਪਾਂ ਆਫਰ ਵਾਲੇ ਸੂਟ ਪਾਏ ਸੀ, ਵੀਡੀਓ ਪਾਈ ਸੀਗੀ ਦੋ ਦਿਨ ਪਹਿਲਾਂ, ਬਹੁਤ ਪਿਆਰ ਦਿੱਤਾ, ਬਹੁਤ ਹੀ ਸਾਰੇ ਸੂਟ ਉਹ ਸੇਲ ਹੋ ਗਏ ਤੇ ਭੈਣਾਂ ਦੀ ਬਹੁਤ ਡਿਮਾਂਡ ਸੀ ਕਿ ਦੁਬਾਰਾ ਤੁਸੀਂ ਉਹ ਸਟਾਕ ਲੈ ਕੇ ਆਓ। ਤੇ ਆਪਾਂ ਦੁਬਾਰਾ ਸੇਮ ਤਾਂ ਨਹੀਂ, ਕੁਝ ਡਿਫਰੈਂਟ ਲੈ ਕੇ ਆਏ, ਬਟ ਪ੍ਰਾਈਸ ਉਹੀ ਹੋਊਗਾ। ਠੀਕ ਹੈ ਜੀ। ਇਹਨਾਂ ਦਾ ਜਿਹੜਾ ਸੂਟ ਇਹ ਦਿਖਾ ਰਹੇ, ਇਹਨਾਂ ਦਾ ਫੈਬਰਿਕ ਕੈਮਰਿਕ ਕਾਟਨ ਆ। ਇਹਨਾਂ ਦਾ ਪ੍ਰਾਈਸ ਮਾਰਕੀਟ ਵਿੱਚ ਨੌਂ ਸੌ ਨੜਿਨਵੇਂ ਰੁਪਏ ਹੈਗਾ ਆ, ਬਟ ਆਪਾਂ ਤੁਹਾਨੂੰ ਇਹ ਜਸਟ ਪੰਜ ਸੌ ਨੜਿਨਵੇਂ ਰੁਪਏ ਵਿੱਚ ਦੇ ਰਹੇ ਹਾਂ, ਉੱਤੋਂ ਸ਼ਿਪਿੰਗ ਵੀ ਆਲ ਇੰਡੀਆ ਫਰੀ। ਨੈਕਸਟ ਆ ਪਿਓਰ ਕਾਟਨ ਦੇ ਸੂਟ ਹੈ ਜੀ, ਟਾਈ ਡਾਈ ਦਾ, ਇਹਨਾਂ ਨਾਲ ਦੁਪੱਟਾ, ਆਲ ਓਵਰ ਸੂਟ ਰਹੇਗਾ, ਪ੍ਰਾਈਸ ਹੋਏਗਾ ਸਾਢੇ ਛੇ ਸੌ। ਨੈਕਸਟ ਆ ਵਾਲੇ ਕਾਟਨ ਦੇ ਵਿੱਚ ਆ ਗਏ, ਨਾਲ ਪਲੇਨ ਬਾਟਮ ਆ, ਬਹੁਤ ਸੋਹਣੇ ਵੀ ਕਾਟਨ ਦੀ ਕਲੈਕਸ਼ਨ ਆ। ਠੀਕ ਹੈ ਜੀ, ਬਹੁਤ ਸੋਹਣੇ ਵੀ ਸੂਟ। ਨੈਕਸਟ ਆ ਮਸ਼ੀਨ ਵਰਕ ਦਾ ਸੂਟ ਆ ਗਿਆ ਜੀ, ਬਹੁਤ ਸੋਹਣਾ ਕਾਟਨ ਦੇ ਵਿੱਚ ਕੀਤਾ ਹੋਇਆ ਵਰਕ, ਨੈਕ ਤੇ, ਘੇਰੇ ਤੇ, ਬਾਜੂ ਤੇ ਬਾਟਮ ਸੇਮ ਬਣਾਈ ਹੈ, ਨਾਲ ਟਾਈ ਐਂਡ ਡਾਈ ਦਾ ਆਪਾਂ ਇਹਦੇ ਦੁਪੱਟਾ ਰੱਖਿਆ ਆ। ਨੈਕਸਟ ਆਹ ਟਾਈ ਐਂਡ ਡਾਈ ਦੇ ਵਿੱਚ ਸੂਟ ਰੈਡੀ ਕੀਤਾ ਆਪਾਂ, tie and dye the plain shirt ਰੱਖੀ ਆ, ਨਾਲ ਬਾਟਮ ਪਲੇਨ ਰੱਖ ਕੇ ਉੱਤੇ ਵਰਕ ਕੀਤਾ ਹੋਇਆ। ਅਗਰ ਤੁਹਾਨੂੰ ਇਹ ਪਸੰਦ ਆਉਂਦਾ ਹੈ ਟਾਈ ਐਂਡ ਡਾਈ ਵਿੱਚ, ਤੁਸੀਂ ਇੱਦਾਂ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਇਹਨੂੰ ਪਲੇਨ ਰੱਖਣਾ ਚਾਹੁੰਦੇ ਆ ਤਾਂ ਪਲੇਨ ਵੀ ਕਰਵਾ ਸਕਦੇ, ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਨੈਕਸਟ ਆਹ ਵਾਲਾ ਬਹੁਤ ਸੋਹਣਾ ਵਰਕ ਕੀਤਾ, ਦੇਖੋ ਡਿਫਰੈਂਟ ਜਿਹੇ ਕਲਰ ਕੀਤੇ ਹੋਏ, ਯੂਨੀਕ ਜਿਹਾ ਪੀਸ ਲੱਗਦਾ ਹੈ। ਬਹੁਤ ਸੋਹਣਾ ਸਲੀਵਸ ਤੇ ਵਰਕ ਕੀਤਾ, ਨੈਕ ਘੇਰੇ ਤੇ। ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਵਰਕ ਪਸੰਦ ਆਉਂਦਾ, ਤੁਸੀਂ ਕਿਸੇ ਵੀ ਕਲਰ ਤੇ ਫੈਬਰਿਕ ਤੇ ਰੈਡੀ ਕਰਵਾਉਣਾ ਆਪਣੇ ਕੋਲੋਂ ਕਰਵਾ ਸਕਦੇ ਹੋ। ਨੈਕਸਟ ਆਹ ਵਾਲੇ ਆਪਾਂ ਸੂਟ ਰੈਡੀ ਕੀਤਾ ਸੀ, ਆਪਣੇ ਕੋਲ ਕੈਨੇਡਾ ਦੀ ਕਿਸੇ ਭੈਣ ਨੇ ਰੈਡੀ ਕਰਵਾਏ ਸੀ। ਉਹਨਾਂ ਨੇ ਆਪਣੀਆਂ ਨਨਾਣਾਂ ਦੇ ਲਈ, ਠੀਕ ਹੈ ਜੀ, ਤੇ ਆਪਣੀਆਂ ਭੈਣਾਂ ਦੇ ਲਈ ਸੇਮ ਰੈਡੀ ਕਰਵਾਏ ਆ। ਠੀਕ ਹੈ, ਚਾਰ ਤੋਂ ਪੰਜ ਕਲਰ ਦੇ ਵਿੱਚ ਅਲੱਗ-ਅਲੱਗ ਰੈਡੀ ਕਰਵਾਏ ਉਹਨਾਂ ਨੇ ਆਪਣੇ ਕੋਲੋਂ। ਬਹੁਤ ਸੋਹਣਾ ਘੇਰੇ ਤੇ ਵਰਕ ਕੀਤਾ ਹੋਇਆ, ਸੌਰੀ ਘੇਰੇ ਤੇ ਕਹਿੰਦੇ, ਸਾਈਡਾਂ ਤੇ ਕਲੀਆਂ ਉੱਪਰ ਨੂੰ ਜਾਂਦੀਆਂ, ਫਲਾਰਸ ਉੱਪਰ ਨੂੰ ਜਾਂਦੇ, ਇੱਦਾਂ ਵਰਕ ਕੀਤਾ ਆ ਤੇ ਸੇਮ ਇੱਕ ਇੱਕ ਜਿਹੜਾ ਫਲਾਰ ਹੋਏਗਾ ਉਹ ਸਲੀਵਸ ਤੇ ਹੋਏਗਾ। ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ, ਕਲਰ ਚੈੱਕ ਕਰੋ, ਕਲਰ ਕਿੰਨੇ ਸੋਹਣੇ ਬਣਵਾਏ ਹੋਏ ਉਹਨਾਂ ਨੇ, ਡਿਫਰੈਂਟ ਜਿਹੇ ਕਲਰ ਨਾਲ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਆ। ਠੀਕ ਹੈ ਜੀ, ਭੈਣ ਨੇ ਆਪਣੇ ਕੋਲ ਸਪੈਸ਼ਲ ਉਹਨਾਂ ਨੇ ਆਪਣਾ ਡਿਜ਼ਾਈਨ ਸਾਨੂੰ ਸੈਂਡ ਕੀਤਾ ਸੀਗਾ ਤੇ ਸੇਮ ਡਿਜ਼ਾਈਨ ਉਹਨਾਂ ਨੇ ਆਪਾਂ ਨੂੰ ਕਰਨ ਨੂੰ ਕਿਹਾ। ਨੈਕਸਟ ਆਹ ਵਾਲੇ ਘੇਰੇ ਡਿਜ਼ਾਈਨ ਵਾਲੇ ਆ, ਇਹ ਕਿਸੇ ਆਪਣੇ ਕੋਲ ਹੋਰ ਕਿਸੇ ਭੈਣ ਨੇ ਵੀ ਰੈਡੀ ਕਰਵਾਇਆ ਸੀਗਾ, ਉਹਨਾਂ ਨੇ ਵੀ ਇਹ ਸੇਮ ਹੀ ਰੈਡੀ ਕਰਵਾਏ ਚਾਰ ਤੋਂ ਪੰਜ, ਕਿਉਂਕਿ ਰੱਖੜੀ ਆ ਰਹੀ ਹੈ, ਰੱਖੜੀ ਤੇ ਸਾਰੀਆਂ ਭੈਣਾਂ ਆਪਣੇ ਲਈ ਰੈਡੀ ਕਰਵਾ ਰਹੀਆਂ ਆ, ਆਪਣੇ ਨਣਦਾਂ ਲਈ, ਆਪਣੀਆਂ ਭੈਣਾਂ ਦੇ ਲਈ, ਕੋਈ ਆਪਣੀ ਮਦਰ ਲਈ ਰੈਡੀ ਕਰਵਾ ਰਿਹਾ, ਕਿਸੇ ਨਾ ਕਿਸੇ ਲਈ ਰੈਡੀ ਸੇਮ ਸੇਮ ਡਿਜ਼ਾਈਨ ਕਰਵਾ ਰਹੇ ਆ ਤੇ ਆਪਣੇ ਕੋਲ ਕਾਫੀ ਇਹ ਸੂਟਾਂ ਦੀ ਡਿਮਾਂਡ ਆ ਕਿ ਸੇਮ ਸੇਮ ਡਿਜ਼ਾਈਨ ਜਿਹੜੇ ਹੁੰਦੇ ਆ। ਬਾਕੀ ਆਪਾਂ ਤੁਹਾਨੂੰ ਅੱਜ ਸਪੈਸ਼ਲ ਆਫਰ ਲਾਈ ਆ, ਧਿਆਨ ਨਾਲ ਸੁਣਿਓ ਜੀ। ਜਿਹੜੀਆਂ ਭੈਣਾਂ ਚਾਰ ਤੋਂ ਵੱਧ ਦੇ ਸੂਟ ਬੁੱਕ ਕਰਵਾਉਣਗੀਆਂ, ਮਸ਼ੀਨ ਵਰਕ ਦਾ ਕੋਈ ਵੀ ਸੂਟ ਆ, ਤੁਸੀਂ ਚਾਰ ਤੋਂ ਜ਼ਿਆਦਾ ਬੁੱਕ ਕਰਵਾਉਣਗੀਆਂ ਤਾਂ ਉਹਨਾਂ ਨੂੰ ਇੱਕ ਸਾਡੇ ਵੱਲੋਂ ਫ੍ਰੀ ਸੂਟ ਮਿਲੇਗਾ। ਰੱਖੜੀ ਲਈ ਸਪੈਸ਼ਲ ਇਹ ਤੋਹਫਾ ਹੋਏਗਾ। ਰੱਖੜੀ ਤੱਕ ਆਫਰ ਆ। ਜਿਹੜੀਆਂ ਭੈਣਾਂ ਵੀ ਕੋਈ ਵੀ ਮਸ਼ੀਨ ਵਰਕ ਦਾ ਸੂਟ ਰੈਡੀ ਕਰਵਾਉਂਦੀਆਂ, ਚਾਹੇ ਤੁਸੀਂ ਆਪਣਾ ਡਿਜ਼ਾਈਨ ਸੈਂਡ ਕਰਦੇ ਆ, ਤਾਂ ਤੁਹਾਨੂੰ ਸਾਡੇ ਵੱਲੋਂ ਇੱਕ ਸੂਟ ਫ੍ਰੀ ਜ਼ਰੂਰ ਮਿਲੇਗਾ। ਠੀਕ ਹੈ ਜੀ। ਨੈਕਸਟ ਇਹ ਵਾਲਾ ਸੂਟ ਤੇ ਸਿੰਧੀ ਦੀ ਕਢਾਈ ਕੀਤੀ ਹੋਈ ਆ, ਬਹੁਤ ਸੋਹਣੀ। ਇਹ ਵੀ ਚਾਰ ਤੋਂ ਪੰਜ ਇਹ ਆਪਣੇ ਕੋਲ ਰੈਡੀ ਹੋ ਕੇ ਆਏ ਆ। ਇਹਨਾਂ ਵਿੱਚੋਂ ਕੋਈ ਵੀ ਸਿਲੈਕਟ ਕਰ ਸਕਦੇ, ਜਿਹੜੇ ਕਲਰ ਇਹ ਆਪਣੇ ਕੋਲ ਅਵੇਲੇਬਲ ਪਏ ਆ। ਠੀਕ ਹੈ ਜੀ, ਤਿੰਨ ਤੋਂ ਚਾਰ ਜਿਹੜੇ ਕਲਰ ਦਿਖਾਏ ਅਵੇਲੇਬਲ। ਘੇਰਾ ਆ, ਨੀਚੇ ਤੋਂ ਕਲੀਆਂ ਜਾਂਦੀਆਂ ਆ।
ਨੈਕਸਟ ਆਹ ਵਾਲਾ ਬਹੁਤ ਸੋਹਣਾ ਬਲੈਕ ਕਲਰ ਦੇ ਵਿੱਚ ਰੈਡੀ ਕਰਵਾਇਆ ਸੀ ਕਿਸੇ ਭੈਣ ਨੇ, ਵਾਈਟ ਉਹਨਾਂ ਨੇ ਕਰਵਾਈ ਸੀ ਵਰਕ। ਤਿੰਨ ਤੋਂ ਚਾਰ ਦੇ ਕਲਰ ਵਿੱਚ ਰੈਡੀ ਕਰਵਾਈ, ਜਿਨ੍ਹਾਂ ਦੇ ਸਭ ਤੇ ਵਾਈਟ ਕਲਰ ਦੀ ਹੀ ਵਰਕ ਕਰਵਾਇਆ ਆ। ਠੀਕ ਹੈ ਜੀ। ਅਗਰ ਤੁਸੀਂ ਸਿੰਗਲ ਵਰਕ ਨਹੀਂ ਕਲਰ ਪਸੰਦ ਕਰਦੇ, ਤੁਸੀਂ ਆਪਣਾ ਵਿੱਚ ਹੋਰ ਕਲਰ ਐਡ ਕਰਵਾਉਣਾ ਚਾਹੁੰਦੇ ਆ, ਦੋ ਤਿੰਨ ਕਲਰ, ਤਾਂ ਤੁਸੀਂ ਉਸ ਅਕੋਰਡਿੰਗ ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਡਿਜ਼ਾਈਨ ਪਸੰਦ ਆ ਬਟ ਵਾਈਟ ਕਲਰ ਨਹੀਂ ਪਸੰਦ ਕਰਦੇ, ਹੋਰ ਕਲਰ ਦੇ ਵਿੱਚ ਤੁਸੀਂ ਰੈਡੀ ਜਿੱਦਾਂ ਮਸ਼ੀਨ ਵਰਕ ਦੇ ਆਪਾਂ ਕਰਾਈਦੇ ਆ, ਤਾਂ ਤੁਸੀਂ ਦੱਸ ਸਕਦੇ ਹੋ। ਅਗਰ ਤੁਹਾਨੂੰ ਆਪਣੀ ਪਸੰਦ ਦੇ ਕਲਰ ਉਹ ਕਰ ਕਰਵਾ ਸਕਦੇ ਹੋ। ਬਾਕੀ ਜੇ ਤੁਹਾਡੀ ਨਹੀਂ ਚੋਇਸ ਕੋਈ, ਤੁਸੀਂ ਸਾਡੇ 'ਤੇ ਛੱਡ ਸਕਦੇ ਹੋ, ਅਸੀਂ ਤੁਹਾਨੂੰ ਵਧੀਆ ਜਿਹੜਾ ਕਲਰ ਵਿੱਚ ਰੈਡੀ ਕਰਕੇ ਸੂਟ ਦੇ ਅਕੋਰਡਿੰਗ ਦੇਵਾਂਗੇ। ਨੈਕਸਟ ਆ ਮਸਲੀਨ ਕਾਟਨ ਦੇ ਸੂਟ ਅਵੇਲੇਬਲ ਆਪਣੇ ਕੋਲ, ਇਹ ਤੁਸੀਂ ਲੈ ਸਕਦੇ ਹੋ। ਇਹਨਾਂ ਵਿੱਚ ਚਾਰ ਚਾਰ ਕਲਰ ਹੈ, ਡਾਰਕ, ਲਾਈਟ। ਨੈਕਸਟ ਆਹ ਵਾਲਾ ਵੀ ਮਸਲੀਨ ਕਾਟਨ 'ਚ ਹੀ ਆ, ਬਹੁਤ ਸੋਹਣੇ ਵੀ ਸੂਟ ਆ। ਇਹ ਆਪਾਂ ਰੱਖੜੀ ਦੇ ਕਰਕੇ ਸਪੈਸ਼ਲ ਆਫਰ ਲਾਈ, ਜਿੱਦਾਂ ਕੁਛ ਭੈਣਾਂ ਜਿਹੜੀਆਂ ਆਪਣੇ ਮਸ਼ੀਨ ਰੈਡੀ ਨਹੀਂ ਕਰਵਾ ਸਕਦੀਆਂ ਸੂਟ, ਜਿਨ੍ਹਾਂ ਦਾ ਇੰਨਾ ਬਜਟ ਨਹੀਂ ਹੁੰਦਾ, ਕਿਉਂਕਿ ਜੇ ਰੈਡੀ ਕਰਵਾਉਣੇ ਪੱਚੀ ਸੌ ਤਿੰਨ ਹਜ਼ਾਰ ਤੱਕ ਹੁੰਦਾ ਜੀ, ਤਾਂ ਉਹ ਇਹ ਲੈ ਸਕਦੀਆਂ। ਨੈਕਸਟ ਆ ਹੈਂਡ ਵਰਕ ਦੇ ਵਿੱਚ ਆਪਣੇ ਕੋਲੋਂ ਕਿਸੇ, ਇਹ ਅਮੈਰੀਕਾ ਦੀ ਭੈਣ ਸੀਗੀ, ਕਿਸੇ ਨੇ ਰੈਡੀ ਕਰਵਾਏ ਸੀ ਸੂਟ, ਉਹਨਾਂ ਨੇ ਆਪਣੀ ਮੈਰਿਜ ਫੰਕਸ਼ਨ ਦੇ ਲਈ ਕਰਵਾਏ ਆ, ਉਹਨਾਂ ਦੇ ਆਰਡਰ ਚੱਲ ਰਿਹਾ ਹੈ। ਇੱਕ ਸੂਟ ਇਹ ਰੈਡੀ ਹੋ ਕੇ ਆਇਆ ਸੀਗਾ, ਤਾਂ ਸੋਚਿਆ ਤੁਹਾਨੂੰ ਸ਼ੇਅਰ ਕਰੀਏ। ਪਰਪਲ ਕਲਰ ਦੇ ਵਿੱਚ ਹੈਂਡ ਵਰਕ ਕਰਵਾਇਆ, ਬਹੁਤ ਹੀ ਸੋਹਣਾ ਡਿਜ਼ਾਈਨ, ਨੈਕ ਬਾਜੂ। ਉਹਨਾਂ ਨੇ ਆਪਣੀ ਸਾਡੀ ਪੁਰਾਣੀ ਵੀਡੀਓ ਦੇਖੀ ਸੀ, ਉਹ ਦੇਖ ਕੇ ਉਹਨਾਂ ਨੇ ਸੇਮ ਡਿਜ਼ਾਈਨ ਸਾਨੂੰ ਸੈਂਡ ਕੀਤਾ। ਨੈਕਸਟ ਇਹ ਵਾਲਾ ਵੀ ਡਿਜ਼ਾਈਨ ਉਹਨਾਂ ਨੇ ਹੀ ਰੈਡੀ ਕਰਵਾਇਆ ਆ। ਇਹ ਵੀ ਸਾਡੀ ਪੁਰਾਣੀ ਵੀਡੀਓ ਵਿੱਚ ਜਿਹੜੀਆਂ ਭੈਣਾਂ ਤਾਂ ਸਾਡੀ ਸ਼ੁਰੂ ਤੋਂ ਵੀਡੀਓ ਦੇਖਦੀਆਂ, ਉਹਨਾਂ ਨੂੰ ਪਤਾ ਹੀ ਡਿਜ਼ਾਈਨ ਕਾਫੀ ਟਾਈਮ ਤੋਂ ਸਾਡੇ ਟਰੈਂਡਿੰਗ 'ਚ ਚੱਲਦੇ ਆ, ਤਾਂ ਉਹਨਾਂ ਨੇ ਇਹ ਵਰਕ ਕਰਵਾਇਆ। ਨੈਕਸਟ ਆਹ ਵਾਲਾ ਡਿਜ਼ਾਈਨ ਉਹਨਾਂ ਨੇ ਸਾਨੂੰ ਸੈਂਡ ਕੀਤਾ ਸੀਗਾ, ਬਹੁਤ ਸੋਹਣਾ ਮੋਰਨੀ ਵਾਲੇ ਡਿਜ਼ਾਈਨ ਬਣਵਾਇਆ, ਬਹੁਤ ਸੋਹਣਾ ਸ਼ਰਟ ਬਣਾਈ ਆ, ਬਾਜੂ ਤੇ ਮੋਰਨੀਆਂ ਬਣਾਈਆਂ ਹੋਈਆਂ, ਨਾਲ ਔਰਗੈਂਜ਼ਾ ਦਾ ਆਪਾਂ ਇਹਦੇ ਦੁਪੱਟਾ ਰੱਖਿਆ ਆ। ਬਹੁਤ ਸੋਹਣਾ ਕਰੇਪ, ਨੈਚੁਰਲ ਕਰੇਪ ਦੇ ਵਿੱਚ ਰੈਡੀ ਕੀਤਾ ਇਹ। ਨੈਕਸਟ ਆਹ ਵਾਲਾ ਸੂਟ ਵੀ ਉਹਨਾਂ ਨੇ ਸਾਨੂੰ ਸੈਂਡ ਕੀਤਾ ਸੀਗਾ। ਠੀਕ ਹੈ ਜੀ, ਸੇਮ ਡਿਜ਼ਾਈਨ ਉਹਨਾਂ ਨੇ ਸਾਨੂੰ ਕਰਨ ਕਿਹਾ, ਕਾਫੀ ਜਿਹੀ ਸ਼ੇਡ ਹੈ ਇਹ, ਉਹਦੇ 'ਤੇ ਸੇਮ ਡਿਜ਼ਾਈਨ ਕੀਤਾ ਆ। ਠੀਕ ਹੈ ਜੀ, ਸ਼ਿਮਰ ਦੇ ਵਿੱਚ ਇਹ ਸੂਟ ਆਪਾਂ ਰੈਡੀ ਕੀਤਾ ਆ ਇਹ। ਠੀਕ ਹੈ ਜੀ, ਬਹੁਤ ਸੋਹਣਾ ਕਲਰ ਹੈ, ਦੇਖੋ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਆ, ਬਹੁਤ ਹੀ ਸੋਹਣੀ ਕਲੈਕਸ਼ਨ ਲੱਗਦੀ ਆ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਹੈਂਡ ਵਰਕ ਦਾ ਪਸੰਦ, ਤੁਸੀਂ ਮੈਰਿਜ ਫੰਕਸ਼ਨ ਦੇ ਲਈ ਰੈਡੀ ਕਰਵਾਉਣਾ ਚਾਹੁੰਦੇ ਆ, ਤਾਂ ਬਹੁਤ ਸੋਹਣੀ ਸਟਾ ਜਿਹੜਾ ਸਟਾਰਟਿੰਗ ਹੋ ਚੁੱਕੀ ਹੈ, ਤੁਸੀਂ ਵਰਕ ਕਰਵਾ ਸਕਦੇ ਹੋ। ਠੀਕ ਹੈ ਜੀ, ਔਨ ਆਰਡਰ ਤੁਹਾਡੇ ਕੋਲ ਆਪਣਾ ਡਿਜ਼ਾਈਨ ਆ, ਸਾਡੇ ਕੋਲੋਂ ਲੈਣਾ, ਜਿਹੜਾ ਵੀ ਹੈ ਪਸੰਦ ਕਰਕੇ ਕਰੋ ਸਿਲੈਕਟ। ਹੁਣ ਆਪਾਂ ਤੁਹਾਨੂੰ ਜਲਦੀ ਜਲਦੀ 'ਚ ਕੁਛ ਪ੍ਰਿੰਟ ਸੂਟ ਦਿਖਾਵਾਂਗੇ, ਕਿਉਂਕਿ ਇਹਨਾਂ ਦਾ ਫੈਬਰਿਕ, ਕਿਉਂਕਿ ਜਿੱਦਾਂ ਕੁਛ ਭੈਣਾਂ ਜਿਹੜੀਆਂ ਗੁਰਦੁਆਰਾ ਸਾਹਿਬ ਡੇਲੀ ਜਾਂਦੀਆਂ ਜਾਂ ਕੋਈ ਜੋਬ ਵਗੈਰਾ ਕਰਦੀਆਂ ਆ, ਤਾਂ ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਕੁਛ ਵਰਕ ਵਾਲੇ ਨਹੀਂ ਲਾਈਕ ਕਰਦੀਆਂ, ਕੁਛ ਪ੍ਰਿੰਟਡ ਹੀ ਪਾਉਣਾ ਪਸੰਦ ਕਰਦੀਆਂ। ਅਤੇ ਸਾਰੇ ਪ੍ਰਿੰਟ ਸੂਟ ਹੋਣਗੇ, ਬਹੁਤ ਸੋਹਣੇ ਸੋਹਣੇ ਇਹ ਆ, ਸਭ ਦਾ ਅਲੱਗ-ਅਲੱਗ ਕਲਰ ਹੈ, ਸਭ ਦਾ ਅਲੱਗ-ਅਲੱਗ ਫੈਬਰਿਕ ਆ। ਇਹਨਾਂ ਵਿੱਚੋਂ ਤੁਸੀਂ ਆਪਣੇ ਲਈ ਸਿਲੈਕਟ ਕਰ ਸਕਦੇ ਹੋ। ਠੀਕ ਹੈ ਜੀ, ਨੈਕਸਟ ਆ ਬਟਰ ਕਾਟਨ ਦਾ ਸੂਟ ਹੋਏਗਾ, ਨਾਲ ਚਿਕਨ ਦਾ ਦੁਪੱਟਾ, ਇਹ ਵੀ ਬਹੁਤ ਚੱਲਦਾ ਜੀ। ਨੈਕਸਟ ਆਹ ਵਾਲੇ ਸੂਟ ਬਹੁਤ ਸੋਹਣੇ ਸੋਹਣੇ ਆ ਰਹੇ ਆ, ਜਿਨ੍ਹਾਂ ਦਾ ਹੁਣ ਆਰਡਰ ਭੈਣਾਂ ਦਾ ਚੱਲਦਾ ਆ, ਜਾਂ ਫਿਰ ਤੁਸੀਂ ਲੈਣਾ ਚਾਹੁੰਦੇ ਆ ਸੂਟ, ਆਪਣੇ ਕੋਲੋਂ ਲੈ ਸਕਦੇ ਹੋ।